ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਉਨੱਤੀ ਜੁਲਾਈ ਸਿੱਖ ਇਤਿਹਾਸ ਵਿੱਚ ਬਹੁਤ ਅਹਿਮ ਸਥਾਨ ਰੱਖਦਾ ਹੈ, ਕਿਉਂਕਿ ਇਸ ਦਿਨ ਉਨੱਤੀ ਜੁਲਾਈ ਅਠਾਰਾਂ ਸੌ ਤਿਹੱਤਰ ਈਸਵੀ ਨੂੰ ਸਿੰਘ ਸਭਾ ਅੰਮ੍ਰਿਤਸਰ ਸੁਸਾਇਟੀ ਦਾ ਗਠਨ ਕੀਤਾ ਗਿਆ ਸੀ। ਸਿੰਘ ਸਭਾ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਠਾਕੁਰ ਸਿੰਘ ਜੀ ਸੰਧਾਵਾਲੀਆ ਨੂੰ ਬਣਾਇਆ ਗਿਆ ਤੇ ਸਕੱਤਰ ਗਿਆਨੀ ਸਰਦੂਲ ਸਿੰਘ ਜੀ ਨੂੰ। ਸਾਧ ਸੰਗਤ ਜੀ, ਅਸੀਂ ਅਕਸਰ ਇਹ ਪੰਕਤੀਆਂ ਪੜ੍ਹਦੇ ਹਾਂ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨਕੀ ਪ੍ਰਤੀਤ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਦੇਹਾਂਤ ਹੋ ਗਿਆ, ਸਰਕਾਰ ਖਾਲਸਾ ਸੰਸਾਰ ਨੂੰ ਅਲਵਿਦਾ ਕਹਿ ਕੇ ਚਲਾ ਗਿਆ, ਸਿੱਖਾਂ ਦੇ ਅੰਦਰ ਢਹਿੰਦੀ ਕਲਾ ਆ ਗਈ। ਸਿੱਖਾਂ ਨੂੰ ਹੁਣ ਆਪਣਾ ਕੋਈ ਵਾਲੀ ਵਾਰਸ ਨਜ਼ਰ ਨਾ ਆਵੇ। ਇਸ ਗੱਲ ਦਾ ਫਾਇਦਾ ਉਠਾਉਣ ਦੇ ਲਈ ਸਿੱਖਾਂ ਨੂੰ ਆਪਣਾ ਧਰਮ ਛੱਡਣ ਲਈ ਮਜਬੂਰ ਕਰਨ ਦੇ ਵਾਸਤੇ ਦੋ ਪਾਸਿਆਂ ਤੋਂ ਜ਼ੋਰ ਲੱਗਾ। ਇੱਕ ਪਾਸੇ ਈਸਾਈਆਂ ਨੇ ਜ਼ੋਰ ਲਗਾਇਆ ਕਿ ਸਿੱਖਾਂ ਨੂੰ ਈਸਾਈ ਬਣਾ ਲਿਆ ਜਾਵੇ ਤੇ ਦੂਸਰੇ ਪਾਸੇ ਪੜ੍ਹੇ ਲਿਖੇ ਚਲਾਕ ਵਿਪਰ ਨੇ ਆਰੀਆ ਸਮਾਜ ਦੇ ਬੈਨਰ ਹੇਠਾਂ ਇਹ ਯਤਨ ਕੀਤੇ ਕਿ ਸਿੱਖਾਂ ਨੂੰ ਕਿਸੇ ਤਰੀਕੇ ਦੇ ਨਾਲ ਹਿੰਦੂ ਰੀਤੀ ਰਿਵਾਜਾਂ ਵਿੱਚ ਜੋੜ ਦਿੱਤਾ ਜਾਵੇ। ਇਸ ਲਈ ਈਸਾਈਆਂ ਨੇ ਲਾਹੌਰ, ਅੰਮ੍ਰਿਤਸਰ ਤੇ ਪਿਸ਼ਾਵਰ ਵਿੱਚ ਆਪਣਾ ਪ੍ਰਚਾਰ ਸ਼ੁਰੂ ਕੀਤਾ, ਜਿੱਥੇ ਉਹ ਅੰਮ੍ਰਿਤਸਰ ਤੇ ਲਾਹੌਰ ਵਿੱਚ ਸਿੱਖਾਂ ਨੂੰ ਨਿਸ਼ਾਨਾ ਬਣਾ ਰਹੇ ਸਨ, ਪਿਸ਼ਾਵਰ ਵਿੱਚ ਉਹ ਪਠਾਣਾਂ ਨੂੰ ਨਿਸ਼ਾਨਾ ਬਣਾ ਰਹੇ ਸਨ। ਦੂਸਰੇ ਪਾਸੇ ਜਿਹੜੇ ਆਰੀਆ ਸਮਾਜੀ ਸਨ, ਇਹਨਾਂ ਨੇ ਸ਼ੁਰੂ ਵਿੱਚ ਜਿਹੜੇ ਆਪਣੇ ਦੀਵਾਨ ਸਜਾਉਣੇ ਸ਼ੁਰੂ ਕੀਤੇ, ਉਸ ਦੀਵਾਨ ਵਿੱਚ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕੀਤਾ, ਪਰ ਹੌਲੀ ਹੌਲੀ ਆਰੀਆ ਸਮਾਜ ਦੇ ਸੰਸਥਾਪਕ ਕਹਿ ਲਓ, ਮੁਖੀ ਕਹਿ ਲਓ, ਸਵਾਮੀ ਦਇਆਨੰਦ ਅਤੇ ਇਸ ਤੋਂ ਇਲਾਵਾ ਜਿਹੜੇ ਉਸ ਸਮੇਂ ਪੰਡਤ ਸ਼ਰਧਾ ਰਾਮ ਫਿਲੌਰੀਏ ਵਰਗੇ ਸਨ, ਇਹਨਾਂ ਨੇ ਆਪਣੀ ਜ਼ਬਾਨ ਤੋਂ ਸਿੱਖ ਗੁਰੂਆਂ ਪ੍ਰਤੀ ਜ਼ਹਿਰ ਉਗਲਣਾ ਸ਼ੁਰੂ ਕਰ ਦਿੱਤਾ, ਜਿਹਦੇ ਵਿੱਚ ਇਹਨਾਂ ਨੇ ਸਾਹਿਬ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਅਨਪੜ੍ਹ ਸਿੱਧ ਕਰਨਾ ਚਾਹਿਆ। ਇਸ ਸਮੇਂ ਗਿਆਨੀ ਦਿੱਤ ਸਿੰਘ ਜੀ ਨੇ ਸਿੱਧੇ ਰੂਪ ਵਿੱਚ ਸਵਾਮੀ ਦਇਆਨੰਦ ਨੂੰ ਚੁਣੌਤੀ ਦਿੱਤੀ। ਤਿੰਨ ਵਾਰ ਦੀਵਾਨਾਂ ਵਿੱਚ ਸਵਾਮੀ ਦਇਆਨੰਦ ਅਤੇ ਗਿਆਨੀ ਦਿੱਤ ਸਿੰਘ ਜੀ ਦਾ ਸੰਵਾਦ ਹੋਇਆ, ਜਿਹਦੇ ਬਾਰੇ ਉਹਨਾਂ ਨੇ ਆਪਣੀ ਕਿਤਾਬ ਲਿਖੀ ਹੈ, ਸਾਧੂ ਦਇਆਨੰਦ ਨਾਲ ਮੇਰਾ ਸੰਵਾਦ, ਉਹ ਸਾਨੂੰ ਪੜ੍ਹਨੀ ਚਾਹੀਦੀ ਹੈ। ਤਿੰਨ ਵਾਰ ਇਸ ਦੀਵਾਨ ਵਿੱਚ ਸਵਾਮੀ ਦਇਆਨੰਦ ਨਿਰੁੱਤਰ ਹੋ ਗਿਆ। ਸਾਧ ਸੰਗਤ ਜੀ, ਜਦੋਂ ਅਸੀਂ ਸਿੰਘ ਸਭਾ ਦਾ ਨਾਮ ਸੁਣਦੇ ਹਾਂ ਨਾ, ਤਾਂ ਅੱਜ ਵੀ ਕਈ ਡੇਰੇ, ਕਈ ਸੰਪਰਦਾਵਾਂ ਅਜਿਹੀਆਂ ਹਨ ਜਿਨ੍ਹਾਂ ਨੂੰ ਇਹਨਾਂ ਸ਼ਬਦਾਂ ਤੋਂ ਬੜੀ ਨਫ਼ਰਤ ਹੈ। ਕਿਉਂ? ਕਿਉਂਕਿ ਸਿੰਘ ਸਭਾ ਨੇ ਗੁਰੂ ਡੰਮ ਨੂੰ ਖਤਮ ਕਰਕੇ ਸ਼ਬਦ ਗੁਰੂ ਦਾ ਪ੍ਰਚਾਰ ਸ਼ੁਰੂ ਕੀਤਾ, ਨਿਰੋਲ ਗੁਰਬਾਣੀ ਦਾ ਪ੍ਰਚਾਰ ਸ਼ੁਰੂ ਕੀਤਾ ਸੀ, ਜਿਸ ਕਰਕੇ ਇਹਨਾਂ ਡੇਰਿਆਂ ਵਿੱਚ ਬਣੇ ਹੋਏ ਜਿਹੜੇ ਮਹਾਂਪੁਰਸ਼ ਸਨ, ਗੱਦੀਆਂ ਲਗਾ ਕੇ ਬੈਠੇ ਹੋਏ ਸਨ, ਉਹਨਾਂ ਨੂੰ ਇਹਨਾਂ ਨੇ ਗੱਦੀਆਂ ਚੁਕਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਕਰਵਾਉਣਾ ਸ਼ੁਰੂ ਕੀਤਾ ਸੀ।
ਸਿੰਘ ਸਭਾ ਲਹਿਰ ਕੋਈ ਪਹਿਲੀ ਲਹਿਰ ਨਹੀਂ ਸੀ ਜਿਸ ਨੇ ਸਿੱਖਾਂ ਨੂੰ ਆਪਣੇ ਧਰਮ ਵਾਲੇ ਪਾਸੇ ਵਾਪਸ ਮੋੜਨਾ ਸ਼ੁਰੂ ਕੀਤਾ ਸੀ। ਇਸ ਤੋਂ ਪਹਿਲਾਂ ਬਾਬਾ ਰਾਮ ਸਿੰਘ ਜੀ, ਜਿਨ੍ਹਾਂ ਨੇ ਨਾਮਧਾਰੀ ਲਹਿਰ ਸ਼ੁਰੂ ਕੀਤੀ, ਉਹਨਾਂ ਨੇ ਸਿੱਖਾਂ ਅੰਦਰ ਰਾਜਸੀ ਚੇਤਨਾ ਪੈਦਾ ਕੀਤੀ। ਇਸ ਤੋਂ ਇਲਾਵਾ ਭਾਈ ਦਿਆਲ ਜੀ ਰਾਵਲਪਿੰਡੀ ਵਾਲੇ, ਉਹਨਾਂ ਨੇ ਨਿਰੰਕਾਰੀ ਲਹਿਰ ਚਲਾ ਕੇ ਸਿੱਖਾਂ ਦੇ ਵਿੱਚੋਂ ਦੇਵੀ ਦੇਵਤਿਆਂ ਦੀ ਪੂਜਾ, ਬੁੱਤ ਪ੍ਰਸਤੀ ਦੀ ਪੂਜਾ ਦਾ ਖੰਡਨ ਕਰਵਾਇਆ। ਪਰ ਅਫਸੋਸ ਇਸ ਗੱਲ ਦਾ ਕਿ ਜਿਵੇਂ ਹੀ ਬਾਬਾ ਰਾਮ ਸਿੰਘ ਜੀ, ਭਾਈ ਦਿਆਲ ਜੀ ਇਸ ਸੰਸਾਰ ਤੋਂ ਅਲਵਿਦਾ ਕਹਿ ਗਏ, ਇਹਨਾਂ ਦੇ ਡੇਰੇ ਗੁਰੂ ਡੰਮ ਦੇ ਡੇਰੇ ਬਣ ਕੇ ਰਹਿ ਗਏ। ਤੁਸੀਂ ਅੱਜ ਵੀ ਨਾਮਧਾਰੀ ਅਤੇ ਨਿਰੰਕਾਰੀਆਂ ਨੂੰ ਦੇਖ ਸਕਦੇ ਹੋ। ਇਹ ਕਿਸੇ ਵੀ ਪੱਖੋਂ ਆਪਣੇ ਆਪ ਨੂੰ ਸਿੱਖ ਕਹਾਉਣ ਦੇ ਕਾਬਿਲ ਬਚੇ ਹੀ ਨਹੀਂ ਹਨ, ਕਿਉਂਕਿ ਇਹਨਾਂ ਦੇ ਰੀਤੀ ਰਿਵਾਜ ਬਾਬਾ ਰਾਮ ਸਿੰਘ ਅਤੇ ਭਾਈ ਦਿਆਲ ਸਿੰਘ ਜੀ ਨਾਲੋਂ ਪੂਰੀ ਤਰ੍ਹਾਂ ਨਾਲ ਪਲਟ ਗਏ ਹਨ, ਬਹੁਤ ਦੂਰ ਚਲੇ ਗਏ ਨੇ। ਜਿੱਥੇ ਬਾਬਾ ਰਾਮ ਸਿੰਘ ਜੀ ਨੇ ਸਿੱਖ ਧਰਮ ਦੇ ਪ੍ਰਚਾਰ ਲਈ ਆਪਣਾ ਇੰਨਾ ਯੋਗਦਾਨ ਪਾਇਆ, ਅੰਗਰੇਜ਼ ਸਰਕਾਰ ਨੂੰ ਟੱਕਰ ਦਿੱਤੀ, ਉੱਥੇ ਹੀ ਅੱਜ ਇਹਨਾਂ ਦੇ ਪੈਰੋਕਾਰ ਆਪਣੇ ਆਪ ਨੂੰ ਹਿੰਦੂ ਸਾਬਤ ਕਰਨ ਦੇ ਲਈ ਜ਼ੋਰ ਲਗਾ ਰਹੇ ਨੇ। ਅੱਜ ਜਿਹੜੇ ਅਸੀਂ ਸਿੰਘ ਸਭਾ ਗੁਰਦੁਆਰੇ ਸਾਹਿਬਾਨ ਦੇਖਦੇ ਹਾਂ, ਇਹ ਗੁਰਦੁਆਰਾ ਸਾਹਿਬਾਨ ਵੀ ਉਸ ਸਮੇਂ ਸਿੰਘ ਸਭਾ ਲਹਿਰ ਦੀ ਹੋਣ ਤੋਂ ਬਾਅਦ ਵਿੱਚ ਆਏ ਨੇ, ਤਾਂ ਕਿ ਜਿਹੜੇ ਗੁਰੂ ਘਰਾਂ ਵਿੱਚ ਵੀ ਕਰਮਕਾਂਡ ਹੁੰਦੇ ਸਨ, ਉਹਨਾਂ ਕਰਮਕਾਂਡਾਂ ਨੂੰ ਵੀ ਦੂਰ ਕੀਤਾ ਜਾ ਸਕੇ। ਪਰ ਅਫਸੋਸ ਇਸ ਗੱਲ ਦਾ ਹੈ ਕਿ ਅੱਜ ਸਾਡੇ ਬਹੁਤ ਸਾਰੇ ਬੱਚਿਆਂ ਨੂੰ, ਨੌਜਵਾਨਾਂ ਨੂੰ ਤੇ ਬਜ਼ੁਰਗਾਂ ਨੂੰ ਵੀ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਜਿਹੜੇ ਤਾਂ ਪੰਜਾਬ ਵਿੱਚ ਰਹਿੰਦੇ ਨੇ ਉਹਨਾਂ ਦੀ ਤਾਂ ਕੀ ਗੱਲ ਹੈ, ਜਿਹੜੇ ਪੰਜਾਬ ਤੋਂ ਬਾਹਰ ਦੇ ਉਹਨਾਂ ਨੂੰ ਤਾਂ ਸਿੰਘ ਸਭਾ ਲਹਿਰ ਦੇ ਮੁਖੀਆਂ ਦੇ ਨਾਮ ਵੀ ਚੇਤੇ ਨਹੀਂ ਹੋਣੇ, ਜਿਹੜੇ ਪ੍ਰਧਾਨ ਬਣੇ ਹੋਏ ਨੇ, ਜਿਹੜੇ ਸਕੱਤਰ ਬਣੇ ਹੋਏ ਨੇ। ਸਾਨੂੰ ਲੋੜ ਹੈ ਇਹਨਾਂ ਮਹਾਨ ਸ਼ਖਸੀਅਤਾਂ ਦੇ ਨਾਮ ਯਾਦ ਕਰਨ ਦੀ, ਇਹਨਾਂ ਮਹਾਨ ਸ਼ਖਸੀਅਤਾਂ ਦੇ ਬਾਰੇ ਪਰਚੇ ਛਾਪ ਕੇ ਬੱਚਿਆਂ ਵਿੱਚ ਵੰਡਣ ਦੀ, ਤਾਂ ਕਿ ਅਸੀਂ ਇਹ ਯਾਦ ਰੱਖ ਸਕੀਏ ਕਿ ਗੁਰਸਿੱਖੀ ਦੇ ਵਿੱਚ ਆ ਗਈਆਂ ਕੁਰੀਤੀਆਂ ਨੂੰ ਦੂਰ ਕਰਨ ਦੇ ਲਈ ਕਿੰਨਾ ਮਹਾਨ ਸ਼ਖਸੀਅਤਾਂ ਨੇ ਆਪਣਾ ਯੋਗਦਾਨ ਦਿੱਤਾ ਹੈ। ਸਾਧ ਸੰਗਤ ਜੀ, ਅਠਾਰਾਂ ਸੌ ਤਿਹੱਤਰ ਈਸਵੀ ਦੇ ਅੰਦਰ ਅੰਮ੍ਰਿਤਸਰ ਮਿਸ਼ਨ ਸਕੂਲ ਦੇ ਚਾਰ ਸਿੱਖ ਵਿਦਿਆਰਥੀਆਂ ਨੇ ਇਹ ਮਨ ਬਣਾ ਲਿਆ ਕਿ ਉਹ ਸਿੱਖ ਧਰਮ ਛੱਡ ਕੇ ਈਸਾਈ ਬਣ ਜਾਣਗੇ ਤੇ ਉਹਨਾਂ ਨੇ ਇਸ ਦਾ ਐਲਾਨ ਕਰ ਦਿੱਤਾ। ਸੂਝਵਾਨ ਗੁਰਸਿੱਖਾਂ ਨੇ ਇਹਨਾਂ ਬੱਚਿਆਂ ਨੂੰ ਸਮਝਾਇਆ ਅਤੇ ਸਮਝਾ ਕੇ ਈਸਾਈ ਬਣਨ ਤੋਂ ਬਚਾ ਲਿਆ। ਪਰ ਆਰੀਆ ਸਮਾਜ ਵਾਲੇ ਇਸ ਤਰ੍ਹਾਂ ਨਹੀਂ ਕਰ ਰਹੇ ਸਨ। ਅੱਜ ਵੀ ਜਿਹੜੇ ਲੋਕ ਸਿੱਖਾਂ ਨੂੰ ਹਿੰਦੂ ਸਾਬਤ ਕਰਨ ਦਾ ਯਤਨ ਕਰਦੇ ਨੇ, ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਸਿੱਖ ਇੱਕ ਅਲੱਗਾ ਕੌਮ ਹੈ, ਸਿੱਖ ਇੱਕ ਵੱਖਰੀ ਕੌਮ ਹੈ, ਜਿਸ ਦੇ ਲਈ ਸਾਹਿਬ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਤੋਂ ਲੈ ਕੇ ਬਾਕੀ ਦੇ ਗੁਰੂ ਸਾਹਿਬਾਨ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਸਾਡੇ ਰੀਤੀ ਰਿਵਾਜ ਸਾਰੇ ਵੱਖਰੇ ਨੇ। ਹੁਣ ਅਸੀਂ ਗੱਲ ਕਰੀਏ ਵੀ ਜੇ ਸਿੰਘ ਸਭਾ ਲਹਿਰ ਨੇ ਕੀ ਯੋਗਦਾਨ ਪਾਇਆ, ਤਾਂ ਸਿੰਘ ਸਭਾ ਲਹਿਰ ਨੇ ਸਾਧ ਸੰਗਤ ਜੀ ਜਿਹੜੇ ਸਿੱਖ ਧਰਮ ਦੇ ਵਿੱਚ ਕਰਮਕਾਂਡ ਆ ਗਏ ਸਨ, ਕੁਰੀਤੀਆਂ ਆ ਗਈਆਂ ਸਨ, ਜਿਹੜੇ ਗੁਰਦੁਆਰਿਆਂ ਦੇ ਵਿੱਚ ਗੱਦੀਆਂ ਲਗਾ ਕੇ ਬੈਠੇ ਹੋਏ ਲੋਕ ਸਨ, ਉਹਨਾਂ ਨੂੰ ਉਠਾਇਆ, ਕੁਰੀਤੀਆਂ ਨੂੰ ਦੂਰ ਕੀਤਾ ਅਤੇ ਉਨੱਤੀ ਜੁਲਾਈ ਅਠਾਰਾਂ ਸੌ ਤਿਹੱਤਰ ਈਸਵੀ ਨੂੰ ਸਭ ਤੋਂ ਪਹਿਲੀ ਸਿੰਘ ਸਭਾ ਜਿਹੜੀ ਹੈ ਅੰਮ੍ਰਿਤਸਰ ਦੀ, ਉਸ ਨੂੰ ਬਣਾਇਆ ਗਿਆ ਸ੍ਰੀ ਗੁਰੂ ਸਿੰਘ ਸਭਾ ਅੰਮ੍ਰਿਤਸਰ, ਜਿਸ ਦੇ ਪ੍ਰਧਾਨ ਬਣਾਇਆ ਗਿਆ ਸਰਦਾਰ ਠਾਕੁਰ ਸਿੰਘ ਸੰਧਾਵਾਲੀਆ ਜੀ ਨੂੰ ਅਤੇ ਸਕੱਤਰ ਬਣਾਇਆ ਗਿਆ ਗਿਆਨੀ ਸਰਦੂਲ ਸਿੰਘ ਜੀ ਨੂੰ। ਦੋਵੇਂ ਹੀ ਬਹੁਤ ਪੜ੍ਹੇ ਲਿਖੇ, ਸੂਝਵਾਨ ਅਤੇ ਵਿਦਵਾਨ। ਅੱਜ ਤਾਂ ਪ੍ਰਧਾਨ ਤੇ ਸਕੱਤਰ ਬਣਨ ਦੇ ਲਈ ਤੁਹਾਡੇ ਕੋਲ ਪੈਸੇ ਹੋਣੇ ਚਾਹੀਦੇ ਨੇ। ਤੁਹਾਨੂੰ ਗੁਰਸਿੱਖੀ ਬਾਰੇ ਪਤਾ ਹੈ ਜਾਂ ਨਹੀਂ ਪਤਾ, ਇਸ ਨਾਲ ਕੋਈ ਮਤਲਬ ਨਹੀਂ ਹੈ। ਤੁਹਾਡਾ ਤੁਹਾਡਾ ਰੁਤਬਾ ਹੋਣਾ ਚਾਹੀਦਾ, ਤੁਹਾਡੀ ਜੇਬ ਵਿੱਚ ਪੈਸੇ ਹੋਣੇ ਚਾਹੀਦੇ ਨੇ, ਤੁਹਾਡੀ ਪਹੁੰਚ ਹੋਣੀ ਚਾਹੀਦੀ ਹੈ, ਫਿਰ ਤੁਸੀਂ ਪ੍ਰਧਾਨ ਬਣ ਜਾਓ। ਜੇ ਤੁਸੀਂ ਪ੍ਰਧਾਨ ਨਹੀਂ ਵੀ ਬਣ ਸਕਦੇ, ਆਪਣਾ ਨਵਾਂ ਗੁਰਦੁਆਰਾ ਬਣਾਓ ਤੇ ਪ੍ਰਧਾਨ ਬਣ ਜਾਓ। ਸਾਧ ਸੰਗਤ, ਉਨੱਤੀ ਜੁਲਾਈ ਅਠਾਰਾਂ ਸੌ ਤਿਹੱਤਰ ਨੂੰ ਸ੍ਰੀ ਗੁਰੂ ਸਿੰਘ ਸਭਾ ਅੰਮ੍ਰਿਤਸਰ ਬਣਾਈ ਗਈ। ਇਸ ਦੇ ਪ੍ਰਭਾਵ ਨੂੰ ਕਬੂਲ ਕਰਦੇ ਹੋਏ ਦੂਸਰੀ ਸਿੰਘ ਸਭਾ ਦੋ ਨਵੰਬਰ ਸੰਨ ਅਠਾਰਾਂ ਸੌ ਉਨਾਸੀ ਨੂੰ ਲਾਹੌਰ ਵਿੱਚ ਬਣਾਈ ਗਈ, ਜਿਹਦਾ ਨਾਮ ਸੀ ਸਿੰਘ ਸਭਾ ਲਾਹੌਰ। ਇਸ ਦੇ ਦੀਵਾਨ ਸਰਦਾਰ ਬੂਟਾ ਸਿੰਘ ਪ੍ਰਧਾਨ ਬਣੇ ਅਤੇ ਪ੍ਰੋਫੈਸਰ ਗੁਰਮੁਖ ਸਿੰਘ ਜੀ ਨੂੰ ਇਸ ਦੇ ਸਕੱਤਰ ਬਣਾਇਆ ਗਿਆ। ਉਹਨਾਂ ਨੇ ਬੇਲੋੜੀ ਸਰਕਾਰ ਵਿਰੋਧ ਤੋਂ ਬਚਦਿਆਂ ਗੁਰਮਤਿ ਪ੍ਰਚਾਰ ਤੇ ਪ੍ਰਸਾਰ ਦੀ ਨੀਤੀ ਘੜੀ, ਸਿਰਫ ਪ੍ਰਚਾਰ ਕਰਨਾ ਤੇ ਪ੍ਰਸਾਰ ਕਰਨਾ। ਸਿੰਘ ਸਭਾ ਲਹਿਰ ਨੇ ਸਭ ਤੋਂ ਪਹਿਲਾਂ ਸਪਤਾਹਿਕ ਯਾਨੀ ਵੀਕਲੀ ਅਖਬਾਰ ਖਾਲਸਾ ਸਮਾਚਾਰ ਕੱਢਿਆ। ਸਾਨੂੰ ਪਤਾ ਹੀ ਨਹੀਂ ਹੈ ਇਹਨਾਂ ਇਹਨਾਂ ਸਮਾਚਾਰਾਂ ਬਾਰੇ, ਪੱਤਰਿਕਾਵਾਂ ਦੇ ਬਾਰੇ। ਅਠਾਰਾਂ ਸੌ ਅੱਸੀ ਵਿੱਚ ਖਾਲਸਾ ਸਮਾਚਾਰ ਸ਼ੁਰੂ ਹੋਇਆ। ਇਸ ਤੋਂ ਬਾਅਦ ਪ੍ਰੋਫੈਸਰ ਗੁਰਮੁਖ ਸਿੰਘ ਜੀ ਨੇ ਆਪਣੇ ਵੱਲੋਂ ਸੁਧਾਰਕ ਨਾਂ ਦਾ ਇੱਕ ਮਹੀਨਾਵਾਰੀ ਯਾਨੀ ਮੰਥਲੀ ਪੱਤਰ ਕੱਢਣਾ ਸ਼ੁਰੂ ਕੀਤਾ। ਇੰਨਾ ਹੀ ਨਹੀਂ, ਇਸ ਵਿੱਚ ਇੱਕ ਹੋਰ ਨਾਮ ਹੈ। ਅਜਿਹੇ ਕਾਰਜਾਂ ਦੀ ਜਿਹੜੀ ਜਿਹੜੀ ਲੜੀ ਹੈ ਨਾ, ਇਹ ਬਹੁਤ ਲੰਬੀ ਚੱਲੀ ਸੀ। ਇਹਦੇ ਵਿੱਚ ਪ੍ਰੋਫੈਸਰ ਸਾਹਿਬ ਸਿੰਘ ਜੀ ਵੀ ਆਏ, ਇਹਦੇ ਵਿੱਚ ਭਾਈ ਜਵਾਹਰ ਸਿੰਘ ਆਏ, ਭਾਈ ਮਈਆ ਸਿੰਘ ਵਰਗੇ ਵਿਦਵਾਨ ਲੇਖਕ ਆਏ ਤੇ ਭਾਈ ਮਈਆ ਸਿੰਘ ਜੀ ਨੇ ਉਰਦੂ ਦੇ ਵਿੱਚ ਖਾਲਸਾ ਗਜਟ ਸ਼ੁਰੂ ਕੀਤਾ ਸੀ ਸਿੰਘ ਸਭਾ ਲਹਿਰ ਤੋਂ ਪ੍ਰਭਾਵਿਤ ਹੋ ਕੇ। ਸਾਧ ਸੰਗਤ ਜੀ, ਜਦੋਂ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਥਾਂ ਥਾਂ ਤੇ ਸਥਾਪਿਤ ਹੋਈਆਂ ਜਿਹੜੀਆਂ ਸਿੰਘ ਸਭਾਵਾਂ ਸਨ, ਇਹਨਾਂ ਦੀ ਕੇਂਦਰੀ ਜਥੇਬੰਦੀ ਬਣਾਉਣ ਲਈ ਸੰਨ ਅਠਾਰਾਂ ਸੌ ਤਿਰਾਸੀ ਦੇ ਵਿੱਚ ਖਾਲਸਾ ਦੀਵਾਨ ਸ੍ਰੀ ਅੰਮ੍ਰਿਤਸਰ ਦੀ ਸਿਰਜਣਾ ਕਰਵਾਈ। ਸਾਰੀਆਂ ਸਿੰਘ ਸਭਾਵਾਂ ਖਾਲਸਾ ਦੀਵਾਨ ਅੰਮ੍ਰਿਤਸਰ ਦੇ ਹੇਠਾਂ ਆ ਗਈਆਂ, ਜਿਹਦੇ ਵਿੱਚ ਲਾਹੌਰ ਦਾ ਇਲਾਕਾ, ਪਾਕਿਸਤਾਨ ਦਾ ਹਿੱਸਾ ਜਿਹੜਾ ਸੀਗਾ, ਉਹ ਚੀਫ ਖਾਲਸਾ ਦੀਵਾਨ ਸ੍ਰੀ ਅੰਮ੍ਰਿਤਸਰ ਨਾਮ ਤੋਂ ਜਾਣਿਆ ਜਾਂਦਾ ਹੈ। ਖਾਲਸਾ ਦੀਵਾਨ ਦੇ ਸਕੱਤਰ ਸਨ ਜਿਹੜੇ ਉਹ ਪ੍ਰੋਫੈਸਰ ਸਾਹਿਬ ਸਿੰਘ ਜੀ, ਜਿਨ੍ਹਾਂ ਨੇ ਜਾਤ ਪਾਤ, ਛੂਤ ਛਾਤ ਵਰਗਿਆਂ ਨੂੰ ਬੜਾ ਦੂਰ ਕਰ ਦਿੱਤਾ ਸੀਗਾ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਸ੍ਰੀ ਦਰਬਾਰ ਸਾਹਿਬ ਦੀਆਂ ਪਰਿਕਰਮਾ ਵਿੱਚ ਜਿਹੜੀਆਂ ਮੂਰਤੀਆਂ, ਗੁਰਦੁਆਰਿਆਂ ਦੇ ਵਿੱਚ ਆਰਤੀਆਂ ਉਤਾਰਨ ਦਾ ਜਿਹੜਾ ਵਿਧਾਨ ਹੈ, ਇਹ ਜਿਹੜਾ ਸੀਗਾ ਇਹ ਉਸ ਸਮੇਂ ਬਹੁਤ ਪ੍ਰਚਲਿਤ ਸੀ। ਪ੍ਰਧਾਨ ਬਣੇ ਬਾਬਾ ਖੇਮ ਸਿੰਘ ਬੇਦੀ।
ਉਸ ਸਮੇਂ ਇਹਨਾਂ ਚੀਜ਼ਾਂ ਤੋਂ ਬੜਾ ਪਰੇਸ਼ਾਨ ਹੋਏ, ਕਿਉਂਕਿ ਉਹ ਆਪ ਹੀ ਸਾਰਾ ਕੁਝ ਕਰਵਾ ਰਹੇ ਸਨ। ਉਹ ਆਪ ਹੀ ਇਹ ਗੱਲ ਕਹਿੰਦੇ ਸਨ ਕਿ ਮੈਂ ਗੁਰੂ ਨਾਨਕ ਮਹਾਰਾਜ ਜੀ ਦੀ ਕੁੱਲ ਵਿੱਚੋਂ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਗਦੇਲਾ ਲਗਾ ਕੇ ਬੈਠਦੇ ਸਨ। ਦੀਵਾਨ ਬਣਾ, ਜਿਹੜੇ ਖਾਲਸਾ ਦੀਵਾਨ ਸੀ ਉਹਦੇ ਪ੍ਰਧਾਨ ਹੀ ਬਾਬਾ ਖੇਮ ਸਿੰਘ ਸਨ, ਤੇ ਉਹਨਾਂ ਨੂੰ ਇਹਨਾਂ ਕੁਰੀਤੀਆਂ ਨੂੰ ਦੂਰ ਕਰਨ ਦੇ ਲਈ ਜਦੋਂ ਕਿਹਾ ਗਿਆ ਤਾਂ ਉਹ ਆਪ ਬੜੇ ਪਰੇਸ਼ਾਨ ਕਿ ਉਹਨਾਂ ਦਾ ਗੁਰੂ ਦਮ ਖਤਮ ਹੁੰਦਾ ਹੈ। ਇਸ ਲਈ ਉਹਨਾਂ ਨੇ ਵੀ ਪ੍ਰੋਫੈਸਰ ਸਾਹਿਬ ਸਿੰਘ ਅਤੇ ਸਿੰਘ ਸਭਾ ਲਹਿਰ ਵਾਲਿਆਂ ਦਾ ਵਿਰੋਧ ਕਰਨਾ ਸ਼ੁਰੂ ਕੀਤਾ। ਮਹਾਰਾਜਾ ਬਿਕਰਮ ਸਿੰਘ ਫਰੀਦਕੋਟ ਤੇ ਸ੍ਰੀ ਅਕਾਲ ਤਖਤ ਸਮੇਤ ਤਮਾਮ ਪੁਜਾਰੀ ਮਹੰਤ ਪ੍ਰੋਫੈਸਰ ਗੁਰਮੁਖ ਸਿੰਘ ਜੀ ਦੇ ਵਿਰੋਧੀ ਬਣ ਗਏ। ਸੋਚ ਕੇ ਦੇਖੋ, ਇੰਨਾ ਪ੍ਰਭਾਵ ਵਿਪਰਾਂ ਦਾ ਮਹਾਰਾਜਿਆਂ ਤੱਕ ਵੀ ਪੈ ਗਿਆ ਸੀ। ਇਸ ਪ੍ਰਕਾਰ ਮਤਭੇਦ ਵਧਣ ਦੇ ਕਰਕੇ ਪ੍ਰੋਫੈਸਰ ਗੁਰਮੁਖ ਸਿੰਘ ਜੀ ਨੇ ਦੀਵਾਨ ਦੀ ਸਕੱਤਰੀ ਤੋਂ ਅਸਤੀਫਾ ਦੇ ਦਿੱਤਾ ਤੇ ਸਿੱਖ ਮਿਸ਼ਨ ਦੀ ਪੂਰਤੀ ਲਈ ਸੰਨ ਅਠਾਰਾਂ ਸੌ ਛਿਆਸੀ ਵਿੱਚ ਖਾਲਸਾ ਦੀਵਾਨ ਲਾਹੌਰ ਬਣਾਇਆ, ਕਿਉਂਕਿ ਉਹ ਸਮਝ ਗਏ ਸੀ ਕਿ ਬਾਬਾ ਖੇਮ ਸਿੰਘ ਬੇਦੀ ਜਿਹੜੇ ਨੇ ਨਾ, ਜਦੋਂ ਤੱਕ ਉਹ ਇੱਥੇ ਪ੍ਰਧਾਨ ਰਹਿਣਗੇ ਇਹ ਕੁਰੀਤੀਆਂ ਖਤਮ ਨਹੀਂ ਹੋ ਸਕਦੀਆਂ। ਬੇਦੀ ਜੀ ਨੇ ਖਾਲਸਾ ਜਿਹੜਾ ਫਰੀਦਕੋਟ ਵਾਲਾ ਮਹਾਰਾਜਾ ਸੀ, ਮੀਟਿੰਗ ਬੁਲਾਈ ਤੇ ਪ੍ਰੋਫੈਸਰ ਸਾਹਿਬ ਸਿੰਘ ਦਾ ਅਸਤੀਫਾ ਪ੍ਰਵਾਨ ਕਰਕੇ ਉਹਨਾਂ ਨੂੰ ਵੀ ਉਸ ਤੋਂ ਖਾਰਜ ਕਰ ਦਿੱਤਾ। ਸਾਧ ਸੰਗਤ, ਇਹ ਸਿੰਘ ਸਭਾ ਲਹਿਰ ਦੇ ਉਹ ਮਹਾਨ ਯੋਧੇ ਨੇ, ਮਹਾਨ ਸ਼ਖਸੀਅਤਾਂ ਨੇ ਜਿਨ੍ਹਾਂ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਹੈ, ਜਿਨ੍ਹਾਂ ਦੇ ਕੁਝ ਨਾਮ ਮੈਂ ਆਪਣੇ ਇਸ ਵੀਡੀਓ ਵਿੱਚ ਦੱਸੇ ਨੇ, ਜਿਨ੍ਹਾਂ ਵਿੱਚ ਗਿਆਨੀ ਦਿੱਤ ਸਿੰਘ ਹੈ, ਪ੍ਰੋਫੈਸਰ ਗੁਰਮੁਖ ਸਿੰਘ ਜੀ ਨੇ, ਠਾਕੁਰ ਸਿੰਘ ਸੰਧਾਵਾਲੀਆ ਜੀ ਨੇ, ਗਿਆਨੀ ਸਰਦੂਲ ਸਿੰਘ ਨੇ, ਭਾਈ ਜਵਾਹਰ ਸਿੰਘ ਨੇ, ਭਾਈ ਮਇਆ ਸਿੰਘ ਜੀ ਨੇ। ਇਹ ਸਾਰੇ ਮਹਾਨ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਸਿੱਖਾਂ ਵਿੱਚੋਂ ਕੁਰੀਤੀਆਂ ਨੂੰ ਦੂਰ ਕਰਕੇ ਤੇ ਗੁਰਬਾਣੀ ਦੇ ਲੜ ਲਗਾਇਆ ਹੈ। ਇਹਨਾਂ ਨੂੰ ਯਾਦ ਰੱਖੀਏ, ਕਿਤਾਬਾਂ ਪੜ੍ਹੀਏ, ਇਹਨਾਂ ਦੇ ਬਾਰੇ ਪੜ੍ਹੀਏ। ਗਿਆਨੀ ਦਿੱਤ ਸਿੰਘ ਤੇ ਸਾਧੂ ਸਿੰਘ ਦਾ ਸੰਵਾਦ ਜਿਹੜਾ ਹੈ ਉਹਨੂੰ ਪੜ੍ਹ ਕੇ ਦੇਖੋ ਕਿ ਸਾਡੇ ਸਿੱਖ ਵਿਦਵਾਨ ਕਿੰਨੇ ਮਹਾਨ ਸਨ, ਜਿਨ੍ਹਾਂ ਨੇ ਤਿੰਨ ਵਾਰ ਭਰੇ ਦੀਵਾਨ ਵਿੱਚ ਆਰੀਆ ਸਮਾਜੀਆਂ ਨੂੰ ਨਿਰੁੱਤਰ ਕਰ ਦਿੱਤਾ ਸੀ। ਅੱਜ ਦਾ ਦਿਨ ਇਸ ਲਈ ਬਹੁਤ ਖਾਸ ਹੈ। ਅੱਜ ਦੇ ਦਿਨ ਸਭ ਤੋਂ ਪਹਿਲੀ ਸਿੰਘ ਸਭਾ ਅੰਮ੍ਰਿਤਸਰ ਦਾ ਗਠਨ ਹੋਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।